ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਲਾਵਲ ਮਹੱਲਾ ਚੌਥਾ, ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਦਮ ਮਤਿ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ।
ਜਿਉ ਨਟੁਆ ਤੰਤ ਵਜਾਏ ਤੰਤੇ, ਤਿਉ ਵਾਜੈ ਜੰਤ ਜਨਾ। ਉਦਮ ਮਤ ਪ੍ਰਭ ਅੰਤਰ ਜਾਮੇ, ਜਿਉ ਪ੍ਰੇਰੇ ਤਿਉ ਕਰਨਾ। ਜਿਉ ਨਟੁਆ ਤੰਤ ਵਜਾਏ ਤੰਤੇ, ਤਿਉ ਵਾਜੈ ਜੰਤ ਜਨਾ। ਜਪ ਮਨ ਰਾਮ ਨਾਮ ਰਸਨਾ, ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਵਸਨਾ। ਰਹਾਉ। ਮਾਇਆ ਗ੍ਰਸਤ ਭ੍ਰਮਤ ਹੈ ਪ੍ਰਾਨੇ, ਰਖ ਲੇਵੋ ਜਨ ਆਪਣਾ। ਜਿਉ ਪ੍ਰਹਿਲਾਦ ਹਰਨਾਕਸ਼ ਗ੍ਰਸਿਓ, ਹਰ ਰਾਖਿਓ ਹਰ ਸਰਨਾ। ਕਵਨ ਕਵਨ ਕੇ ਗਤ ਮਿਤ ਕਹੀਐ, ਹਰ ਕੀਏ ਪਤਿਤ ਪਵਨਾ। ਉਹ ਢੋਵੈ ਢੋਰ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸਰਨਾ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਬਪਨਾ। ਹਰ ਦਾਸਨ ਦਾਸ ਦਾਸ ਹਮ ਕਰਿਓ, ਜਨ ਨਾਨਕ ਦਾਸ ਦਾਸੰਨਾ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹਰ ਦਾਸਨ ਦਾਸ ਦਾਸ ਹਮ ਕਹੀ ਕਰਿਓ, ਜਨ ਨਾਨਕ ਦਾਸ ਦਾਸੰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਅਠਾਨਵੇਂ ਤੇ ਸੱਤ ਸੌ ਨੜਿਨਵੇਂ ਅੰਗ ਦੇ ਉੱਤੇ ਸੁਭਾਇਮਾਨ ਰਾਗ ਬਿਲਾਵਲ ਮਹੱਲਾ ਚੌਥਾ। ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਇਕੱਤੀ ਰਾਗਾਂ ਦੇ ਵਿੱਚੋਂ ਸੋਲ੍ਹਵਾਂ ਨੰਬਰ ਜਿਹੜਾ ਉਹ ਬਿਲਾਵਲ ਰਾਗ ਦਾ ਆਉਂਦਾ। ਇਕੱਤੀ ਰਾਗ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸੋਲ੍ਹਵਾਂ ਨੰਬਰ ਜਿਹੜਾ ਉਹ ਬਿਲਾਵਲ ਰਾਗ ਦਾ ਆਉਂਦਾ। ਮਹੱਲਾ ਚੌਥਾ। ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਹੈ ਸੱਤ ਸੌ ਅਠਾਨਵੇਂ ਅੰਗ ਦੇ ਉੱਤੇ ਉਚਾਰਨ ਕੀਤਾ ਹੋਇਆ ਸੁਭਾਇਮਾਨ। ਘਰ ਤੀਜਾ, ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਹਦਾਇਤ ਕੀਤੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕਿ ਇਸ ਸ਼ਬਦ ਨੂੰ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਦੂਸਰਾ ਹੋਰ ਕੋਈ ਹੈ ਨਹੀਂ, ਇੱਕੋ ਹੀ ਹੈ ਪਰਮਾਤਮਾ। ਉਹਨੂੰ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਉਹ ਇੱਕੋ ਹੀ ਹੈ। ਸਤਿਗੁਰ ਪ੍ਰਸਾਦ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਕਿਰਪਾ ਉਦੋਂ ਹੋਣੀ ਹੈ ਜਦੋਂ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਗੁਰੂ ਸਾਹਿਬ ਦੇ ਹਜ਼ੂਰੀ ਜਾਵਾਂਗੇ, ਫਿਰ ਕਿਤੇ ਕਿਰਪਾ ਹੋਣੀ ਹੈ। ਅੱਜ ਸਾਨੂੰ ਇਸ ਸ਼ਬਦ ਦੇ ਰਾਹੀਂ ਕੀ ਸਮਝਾ ਰਹੇ ਹੈ? ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਕਹਿੰਦੇ ਜਿਹੜਾ ਪ੍ਰਮਾਤਮਾ ਉਹ ਅੰਤਰਜਾਮੀ ਹੈ, ਉਹ ਸਾਰਿਆਂ ਦੇ ਦਿਲ ਦੀ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਹਿੰਦੇ ਜਿਹੜਾ ਉਹ ਘਟ ਘਟ ਦੇ ਅੰਦਰ ਦੀ ਜਾਣਦਾ, ਸਾਡੇ ਸਾਰਿਆਂ ਦੇ ਦਿਲਾਂ ਦੀਆਂ ਗੱਲਾਂ ਜਾਣਦਾ ਪ੍ਰਮਾਤਮਾ। ਕਹਿੰਦੇ ਜਦੋਂ ਉਹ ਸਾਨੂੰ ਉਦਮ ਕਰਦਾ ਨਾ, ਸਾਨੂੰ ਚੰਗੀ ਮੱਤ ਦਿੰਦਾ, ਉਦਮ ਮਤ ਪ੍ਰਭ ਅੰਤਰਜਾਮੀ। ਜਦੋਂ ਪ੍ਰਮਾਤਮਾ ਨੇ ਸਾਡੇ ਤੇ ਸਾਨੂੰ ਚੰਗੀ ਮੱਤ ਦੇਤੀ, ਅਸੀਂ ਉਦਮ ਕੀਤਾ ਤੇ ਪ੍ਰਮਾਤਮਾ ਨੇ ਸਾਨੂੰ ਚੰਗੀ ਮੱਤ ਦੇਤੀ, ਫਿਰ ਜਿਉਂ ਪ੍ਰੇਰੇ ਤਿਉਂ ਕਰਨਾ। ਜਿਵੇਂ ਜਿਵੇਂ ਪ੍ਰਮਾਤਮਾ ਸਾਨੂੰ ਚਲਾਉਂਦਾ ਉਸੇ ਉਸੇ ਹਿਸਾਬ ਨਾਲ ਅਸੀਂ ਚੱਲਦੇ ਹਾਂ। ਜਦੋਂ ਅਸੀਂ ਪ੍ਰਮਾਤਮਾ ਦੇ ਬਣ ਜਾਂਦੇ ਹਾਂ, ਜਦੋਂ ਅਸੀਂ ਆਪਣੇ ਮਨ ਦੇ ਪਿੱਛੇ ਤੁਰਦੇ ਹਾਂ, ਉਦੋਂ ਜਿੱਧਰ ਜਿੱਧਰ ਮਨ ਲੈ ਕੇ ਜਾਂਦਾ ਉਧਰ ਉਧਰ ਤੁਰਦੇ ਹਾਂ।
ਪਰ ਜਿਸ ਦਿਨ ਅਸੀਂ ਪਰਮਾਤਮਾ ਦੇ ਪਿੱਛੇ ਪਿੱਛੇ ਤੁਰਨ ਲੱਗੇ, ਉਹਦੇ ਮਾੜੇ ਕੰਮ ਛੱਡ ਦਿਆਂਗੇ, ਚੰਗੇ ਕੰਮਾਂ ਵੱਲ ਸਾਡਾ ਧਿਆਨ ਹੋ ਜਾਣਾ। ਤੇ ਉਦਮ ਮਤ ਪ੍ਰਭ ਅੰਤਰਜਾਮੀ, ਜਿਉਂ ਪ੍ਰੇਰੇ ਤਿਉਂ ਕਰਨਾ, ਜਿਵੇਂ ਜਿਵੇਂ ਉਹ ਪ੍ਰੇਰਦਾ ਹੈ ਉਵੇਂ ਉਵੇਂ ਅਸੀਂ ਕਰ ਰਹੇ ਹਾਂ। ਫਿਰ ਜਿਉ ਨਟੂਆ ਤੰਤ ਵਜਾਏ ਤੰਤੇ, ਤਿਉ ਬਾਜੈ ਜੰਤ ਜਨਾ। ਹੁਣ ਸਾਨੂੰ ਸਮਝਾਉਣ ਦੇ ਬਾਬਤ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੇ ਜਿਉਂ ਨਟੂਆ, ਜਿਵੇਂ ਨਾਟਕ ਕਰਨ ਵਾਲੇ ਹੁੰਦੇ ਆ ਨਾ, ਉਹ ਰਵਾ ਤੰਤ ਤਾਰ ਵਜਾਉਂਦੇ ਆ। ਕਹਿੰਦੇ ਜਿਵੇਂ ਤਾਰ ਵੱਜਦੀ ਆ ਉਵੇਂ ਉਵੇਂ ਉਹ ਚੋਂ ਆਵਾਜ਼ ਆਉਂਦੀ ਹੈ। ਜਿਵੇਂ ਵਾਜਾ ਵਜਾਇਆ ਜਾਂਦਾ, ਜਿਵੇਂ ਜਿਵੇਂ ਵਾਜਾ ਵਜਾਇਆ ਜਾਂਦਾ ਉਵੇਂ ਉਵੇਂ ਦੀ ਉਹ ਚੋਂ ਆਵਾਜ਼ ਨਿਕਲਦੀ ਹੈ। ਕਹਿੰਦੇ ਇਸੇ ਤਰ੍ਹਾਂ ਅਸੀਂ ਜਦੋਂ ਪ੍ਰਮਾਤਮਾ ਦੇ ਬਣ ਜਾਂਗੇ, ਜਿਵੇਂ ਜਿਵੇਂ ਪ੍ਰਮਾਤਮਾ ਸਾਨੂੰ ਤੋਰੂਗਾ ਉਸੇ ਉਸੇ ਹਿਸਾਬ ਨਾਲ ਅਸੀਂ ਚੱਲਾਂਗੇ। ਜਿਉ ਨਟੂਆ ਤੰਤ ਵਜਾਏ ਤੰਤੀ, ਤਿਉ ਵਾਜੈ ਜੰਤ ਜਨਾ। ਇਸੇ ਤਰ੍ਹਾਂ ਹੀ ਆਹ ਸੰਸਾਰ 'ਚ ਅਸੀਂ ਜੀਵ ਲੋਕ ਹਾਂ, ਜਿਵੇਂ ਜਿਵੇਂ ਪਰਮਾਤਮਾ ਸਾਨੂੰ ਚਲਾ ਰਿਹਾ ਉਸੇ ਉਸੇ ਤਰ੍ਹਾਂ ਅਸੀਂ ਚੱਲ ਰਹੇ ਹਾਂ। ਜਪ ਮਨ ਰਾਮ ਨਾਮ ਰਸਨਾ। ਹੁਣ ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਪ ਮਨ, ਆਹ ਮਨ ਨੂੰ ਕਹਿੰਦੇ ਆ ਰਾਮ ਨਾਮ ਰਸਨਾ। ਹੁਣ ਰਸਨਾ ਦੀ ਗੱਲ, ਜੀਭ ਦੀ ਗੱਲ ਵੀ ਕੀਤੀ ਹੈ ਤੇ ਮਨ ਦੀ ਗੱਲ ਵੀ ਕੀਤੀ ਹੈ। ਜ਼ਿਆਦਾਤਰ ਸਾਡਾ ਜਿਹੜਾ ਸੁਭਾਅ ਹੈ ਉਹ ਕੱਲਾ ਜੀਭ ਨਾਲ ਜਪਦੇ ਆ, ਮਨ ਨੂੰ ਕਦੇ ਛੇੜਿਆ ਹੀ ਨਹੀਂ ਅਸੀਂ ਨੇ। ਮਨ ਦੇ ਨਾਲ ਅਸੀਂ ਨੇ ਕਦੇ ਪਰਮਾਤਮਾ ਦੀ ਗੱਲ ਹੀ ਨਹੀਂ ਕੀਤੀ। ਇਸ ਕਰਕੇ ਅਸੀਂ ਪਰਮਾਤਮਾ 'ਚ ਮਿਲ ਨਹੀਂ ਸਕੇ, ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਕਿ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਿਉਂਕਿ ਤਾਂ ਨਹੀਂ ਅਸੀਂ ਪਾ ਸਕੇ, ਕਿਉਂਕਿ ਅਸੀਂ ਮਨ ਦੇ ਕੋਲ ਪਹੁੰਚੇ ਨਹੀਂ ਅਜੇ ਤੱਕ, ਕੱਲਾ ਜੀਭ ਨਾਲ ਗਾਉਂਦੇ ਰਹੇ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਪ ਮਨ, ਆ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਆ ਕਿ ਮਨਾ ਤੂੰ ਵੀ ਪਰਮਾਤਮਾ ਦਾ ਨਾਮ ਜਪ ਤੇ ਰਸਨਾ ਦੇ ਨਾਲ ਗਾ, ਮਨ ਦੇ ਅੰਦਰ ਲੈ ਕੇ ਜਾ ਉਸ ਨਾਮ ਨੂੰ। ਜਿੱਦੇ ਨਾਮ ਨੂੰ ਵਾਹਿਗੁਰੂ ਵਾਹਿਗੁਰੂ ਕਰਦੇ ਆ ਕਰਦੇ ਆ ਮਨ ਦੇ ਅੰਦਰ ਲੈ ਗਏ, ਉਹਦੇ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਵਸਨਾ। ਮਸਤਕ ਲਿਖਤ ਜਿਹੜਾ ਮੱਥੇ ਤੇ ਲਿਖਿਆ ਹੋਇਆ ਨਾ, ਕਹਿੰਦੇ ਉਹ ਫਿਰ ਮਸਤਕ ਲਿਖਤ ਲਿਖੇ ਗੁਰ ਪਾਇਆ, ਜਿਹੜਾ ਗੁਰੂ ਨੇ ਲਿਖਿਆ। ਗੁਰੂ ਨੇ ਤਾਂ ਲਿਖਿਆ ਜੇ ਅਸੀਂ ਗੁਰੂ ਕੋਲ ਆਵਾਂਗੇ। ਜੇ ਬੱਚਾ ਸਕੂਲ 'ਚ ਜਾਊਗਾ ਤਾਂ ਹੀ ਉਹਦੇ ਚੰਗੇ ਨੰਬਰ ਆਉਣਗੇ, ਕਿਉਂਕਿ ਤਾਂ ਹੀ ਚੰਗਾ ਪੜੂਗਾ ਨਾ। ਇੱਥੇ ਗੁਰੂ ਸਾਹਿਬ ਕਹਿੰਦੇ ਜੇ ਤੁਸੀਂ ਗੁਰੂ ਦੇ ਕੋਲ ਆਉਂਦੇ ਰਹੋਗੇ ਨਾ, ਗੁਰੂ ਦੇ ਕੋਲ ਆਉਂਦੇ ਰਹੋਗੇ, ਮਨ ਕਰਕੇ ਆਉਂਦੇ ਰਹੋਗੇ, ਕਹਿੰਦੇ ਗੁਰੂ ਨੇ ਤੁਹਾਡੇ ਮੱਥੇ ਤੇ ਲੇਖ ਲਿਖ ਦੇਣੇ ਚੰਗੇ ਜੇ। ਹਰ ਹਿਰਦੈ ਹਰ ਵਸਨਾ, ਕਹਿੰਦੇ ਫਿਰ ਉਹਨਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਣਾ, ਉਹ ਹਿਰਦੇ ਦੇ ਵਿੱਚ ਵਸ ਜਾਣਾ ਪਰਮਾਤਮਾ। ਵਸਣਾ ਉਦੋਂ ਹੈ ਜਦੋਂ ਸਾਡੇ ਮੱਥੇ ਤੇ ਪਰਮਾਤਮਾ ਨੇ ਚੰਗੇ ਲੇਖ ਲਿਖਤੇ। ਹੁਣ ਸਾਡੇ ਮਨ 'ਚ ਹੁੰਦਾ ਹੈ ਕਿ ਲੇਖ ਤੇ ਜੀ ਲਿਖੇ ਲਿਖਾਏ ਆਉਂਦੇ ਆ, ਜਿੱਦੇ ਅਸੀਂ ਜੰਮੇ ਆ ਉਹਦੇ ਪਰਮਾਤਮਾ ਨੇ ਲੇਖ ਲਿਖੇ ਆ। ਨਹੀਂ, ਗੁਰੂ ਸਾਹਿਬ ਕਹਿੰਦੇ ਆ ਦਿਨ ਰਾਤ ਕਮਾਇਣ ਸੋ ਆਇਓ ਮਾਥੈ। ਕਹਿੰਦੇ ਜਿਹੜਾ ਦਿਨ ਤੇ ਰਾਤ 'ਚ ਚੰਗਾ ਮਾੜਾ ਚੰਗਾ ਮਾੜਾ ਕਰ ਰਹੇ ਹੋ, ਉਹੀ ਤੁਹਾਡੇ ਮੱਥੇ ਦੇ ਭਾਗ ਬਣਦੇ ਆ। ਜੇ ਤੁਸੀਂ ਚੰਗਾ ਕਰੋਗੇ ਤਾਂ ਗੁਰੂ ਨੇ ਚੰਗੇ ਲਿਖ ਦੇਣੇ ਆ, ਜੇ ਮਾੜਾ ਕਰੋਗੇ ਮਾੜਾ ਲਿਖ ਦੇਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਠਹਿਰਨ ਦਾ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ ਹੈ, ਕੱਲਾ ਇਹ ਨਹੀਂ ਹੈ ਕਿ ਪੜ੍ਹ ਕੇ ਲੰਘ ਗਏ ਅੰਦਰ ਅੱਗੇ, ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮਾਇਆ ਗ੍ਰਸਤ ਭ੍ਰਮਤ ਹੈ ਪ੍ਰਾਨੀ, ਰੱਖ ਲੇਵੋ ਜਨ ਆਪਣਾ। ਕਹਿੰਦੇ ਆਹ ਸਰੀਰ ਜਿਹੜੇ ਆ ਸਾਡੇ ਨਾ, ਆਹ ਸੰਸਾਰ ਜਿਹੜਾ ਦੁਨੀਆ ਫਿਰ ਦੇਖ ਰਹੇ ਆਪਾਂ, ਕਹਿੰਦੇ ਸਾਰਾ ਮਾਇਆ ਦੇ ਵਿੱਚ ਖੱਚਿਤ ਹੈ, ਭਾਵ ਕਿ ਦੁਨਿਆਵੀ ਕੰਮਾਂ ਦੇ ਵਿੱਚ ਖੱਚਿਤ ਹੈ। ਮਾਇਆ ਗ੍ਰਸਤ ਭ੍ਰਮਤ ਹੈ ਪ੍ਰਾਨੀ। ਕਹਿੰਦੇ ਜਦੋਂ ਮਾਇਆ ਦੇ ਵਿੱਚ ਅਸੀਂ ਖੱਚਿਤ ਹਾਂ, ਦੁਨੀਆਦਾਰੀ ਦੇ ਵਿੱਚ ਖੱਚਿਤ ਹਾਂ, ਕਹਿੰਦੇ ਫਿਰ ਅਸੀਂ ਭਟਕਦੇ ਫਿਰਦੇ ਹਾਂ। ਭਰਮਤ ਹੈ ਪ੍ਰਾਨੀ, ਕਹਿੰਦੇ ਭਟਕਦੇ ਫਿਰਦੇ ਹਾਂ। ਸੱਚੇ ਪਾਤਸ਼ਾਹ ਸਾਡੀ ਤੇ ਤੁਹਾਡੇ ਅੱਗੇ ਅਰਦਾਸ ਹੈ, ਰੱਖ ਲੇਵੋ ਜਨ ਆਪਣਾ, ਕਿ ਸਾਨੂੰ ਆਪਣਾ ਦਾਸ ਬਣਾ ਕੇ ਆਪਣੇ ਚਰਨਾਂ 'ਚ ਰੱਖ ਲਓ। ਜਿੱਦੇ ਅਸੀਂ ਗੁਰੂ ਦੇ ਨਾਲ ਜੁੜ ਗਏ, ਮਾਇਆ ਤੇ ਹੋਣੀ ਹੈ। ਮਾਇਆ ਫਿਰ ਇਹ ਨਹੀਂ ਹੈ ਕਿ ਕਿਸੇ ਨੂੰ ਲੁੱਟ ਕੇ ਲਿਆਵਾਂਗੇ ਜਾਂ ਫਿਰ ਉਹੀ ਮਾਇਆ ਕਿਸੇ ਮਾੜਿਆਂ ਕੰਮਾਂ ਤੇ ਲਾਵਾਂਗੇ। ਮਾਇਆ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਕਿਹਾ ਮੇਰਾ ਸਿੱਖ ਜਿਹੜਾ ਹੈ ਉਹ ਕਿਸੇ ਦੇ ਅੱਗੇ ਹੱਥ ਨਾ ਟੱਡੇ, ਪਰ ਇਹ ਵੀ ਨਾ ਹੋਵੇ ਕਿ ਕਿਸੇ ਨੂੰ ਲੁੱਟਦਾ ਫਿਰੇ। ਗੁਰੂ ਸਾਹਿਬ ਨੇ ਸਾਰੀਆਂ ਗੱਲਾਂ ਕਹੀਆਂ ਨੇ ਨਾ। ਇੱਥੇ ਗੁਰੂ ਸਾਹਿਬ ਕਹਿੰਦੇ ਮਾਇਆ ਗ੍ਰਸਤ ਭ੍ਰਮਤ ਹੈ ਪ੍ਰਾਨੀ, ਰੱਖ ਲੇਵੋ ਜਨ ਆਪਣਾ। ਸੱਚੇ ਪਾਤਸ਼ਾਹ ਮੈਨੂੰ ਆਪਣੇ ਬਣਾ ਕੇ ਆਪਣੇ ਚਰਨਾਂ 'ਚ ਰੱਖ ਲਓ। ਜਿਉ ਪ੍ਰਹਲਾਦ ਹਰਨਾਕਸ਼ ਗਰਸਿਓ, ਹਰ ਰਾਖਿਓ ਹਰ ਸਰਨਾ। ਕਹਿੰਦੇ ਜਿਵੇਂ ਪ੍ਰਹਲਾਦ ਦੀ ਰੱਖਿਆ ਕੀਤੀ ਨਾ, ਹਰਨਾਕਸ਼ ਉਹਦਾ ਪਿਓ ਸੀ, ਪ੍ਰਹਲਾਦ ਦਾ ਪਿਓ ਸੀ ਹਰਨਾਕਸ਼। ਤੇ ਹਰਨਾਕਸ਼ ਕਹਿੰਦਾ ਮੈਂ ਤੈਨੂੰ ਖਤਮ ਕਰ ਦੇਣਾ। ਉਹ ਕਹਿੰਦਾ ਖਤਮ ਕਿਉਂ ਕਰੇਗਾ? ਪ੍ਰਹਲਾਦ ਨੇ ਆਖਿਆ ਮੈਨੂੰ ਖਤਮ ਕਿਉਂ ਕਰੇਗਾ, ਮੈਂ ਤੇਰਾ ਪੁੱਤ, ਤੂੰ ਮੈਨੂੰ ਕਿਉਂ ਖਤਮ ਕਰੇਗਾ? ਉਹ ਕਹਿੰਦਾ ਤੂੰ ਮੇਰਾ ਨਾਮ ਨਹੀਂ ਜਪਦਾ, ਤੂੰ ਹੋਰ ਦਾ ਨਾਮ ਜਪਦਾ। ਉਹਨੇ ਆਖਿਆ ਤੇਰਾ ਨਾਮ ਨਹੀਂ ਜਪਦਾ ਮੈਂ, ਮੈਂ ਉਹ ਪਰਮਾਤਮਾ ਦਾ ਨਾਮ ਜਪਦਾ ਜਿਹੜਾ ਸਾਰਿਆਂ ਦੇ ਦਿਲਾਂ 'ਚ ਧੜਕਦਾ। ਤੇ ਹਰਨਾਕਸ਼ ਕਹਿੰਦਾ ਮੇਰਾ ਨਾਮ ਜਪ। ਜਲੇ ਹਰਨਾਕਸ਼ ਥੱਲੇ ਹਰਨਾਕਸ਼ ਕਹੇ। ਪ੍ਰਹਲਾਦ ਕਹਿੰਦਾ ਮੈਂ ਨਹੀਂ ਕਹਿੰਦਾ। ਉਹਨੇ ਆਖਿਆ ਤੈਨੂੰ ਸਾੜ ਦਿਆਂਗਾ, ਤੈਨੂੰ ਪਾਣੀ 'ਚ ਡੋਬ ਦਿਆਂਗਾ, ਤੈਨੂੰ ਸੱਪਾਂ ਦੇ ਕਮਰਿਆਂ 'ਚ ਛੱਡ ਕੇ ਜ਼ਹਿਰ ਲੜਾ ਦਿਆਂਗਾ। ਕਹਿੰਦੇ ਪ੍ਰਮਾਤਮਾ ਦੇ ਨਾਲ ਐਸਾ ਜੁੜਿਆ ਪ੍ਰਹਲਾਦ ਕਿ ਪ੍ਰਹਲਾਦ ਦੀ ਰਾਖੀ ਕੀਤੀ, ਆਪਣੀ ਸ਼ਰਨ 'ਚ ਰੱਖ ਲਿਆ। ਜਿਹੜਾ ਹਰਨਾਕਸ਼ ਸੀ ਕਹਿੰਦੇ ਉਹਨੂੰ ਨਹੁੰਆਂ ਦੇ ਨਾਲ ਪਾੜਤਾ ਪ੍ਰਮਾਤਮਾ ਨੇ।
ਕਿਉਂਕਿ ਉਹ ਮਾੜਾ ਕਰਦਾ ਸੀ। ਮਾੜਿਆਂ ਕਰਨ ਵਾਲਿਆਂ ਦੇ ਨਾਲ ਹਸ਼ਰ ਮਾੜਾ ਹੁੰਦਾ ਤੇ ਚੰਗਾ ਕਰਨ ਵਾਲਿਆਂ ਦੇ ਨਾਲ ਹਸ਼ਰ ਚੰਗਾ ਹੁੰਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਕਹਿੰਦੇ ਐ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਜਪ ਕੇ ਗਨਕਾ ਪਾਪਣ ਵਰਗੀ ਵੀ ਇਸ ਸੰਸਾਰ ਤੋਂ, ਇਸ ਭਵ ਸਾਗਰ ਤੋਂ ਪਾਰ ਹੋ ਗਈ, ਕਹਿੰਦੇ ਪ੍ਰਹਲਾਦ ਵਰਗਿਆਂ ਦੀ ਕੀ ਗੱਲ ਹੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ, ਜਿਉ ਪ੍ਰਹਲਾਦ ਹਰਨਾਕਸ਼ ਗ੍ਰਸਿਓ, ਹਰ ਰਾਖਿਓ ਹਰ ਸਰਨਾ। ਕਹਿੰਦੇ ਜਿਵੇਂ ਉਹਨੂੰ ਆਪਣੀ ਸ਼ਰਨ 'ਚ ਰੱਖ ਲਿਆ, ਸੱਚੇ ਪਾਤਸ਼ਾਹ ਸਾਨੂੰ ਵੀ ਆਪਣੀ ਸ਼ਰਨ 'ਚ ਰੱਖ ਲਓ, ਸਾਡੇ ਤੇ ਵੀ ਕਿਰਪਾ ਕਰ ਦਿਓ। ਕਵਨ ਕਵਨ ਕੀ ਗਤ ਮਿਤ ਕਹੀਐ, ਹਰ ਕੀਏ ਪਤਿਤ ਪਵੰਨਾ। ਸੱਚੇ ਪਾਤਸ਼ਾਹ ਮੈਂ ਕਿਹਦੀ ਕਿਹਦੀ ਗੱਲ ਕਰਾਂ? ਕਵਨ ਕਵਨ ਕੀ ਗਤ ਮਿਤ ਕਹੀਐ, ਮੈਂ ਕਿਹਦੀ ਕਿਹਦੀ ਗੱਲ ਕਰਾਂ ਸੱਚੇ ਪਾਤਸ਼ਾਹ? ਇਸ ਸੰਸਾਰ ਦੇ ਵਿੱਚ ਤੁਸੀਂ ਇੱਕ ਨਹੀਂ, ਪਤਾ ਨਹੀਂ ਕਿੰਨਿਆਂ ਨੂੰ ਇਸ ਭਵ ਸਾਗਰ ਤੋਂ ਤਾਰਤਾ। ਹਰ ਕੀਏ ਪਤਿਤ ਪਵੰਨਾ, ਜਿਹੜੇ ਲੋਕ ਪਤਿਤ ਹੋਏ ਹੋਏ ਸੀ ਉਹਨਾਂ ਨੂੰ ਵੀ ਪਵਿੱਤਰ ਕਰਤਾ ਸੱਚੇ ਪਾਤਸ਼ਾਹ, ਜਿਹੜੇ ਤੇਰੇ ਨਾਲ ਲੱਗੇ, ਕਿਉਂਕਿ ਪਵਿੱਤਰ ਦੇ ਨਾਲ ਲੱਗਾਂਗੇ ਪਵਿੱਤਰ ਹੋ ਜਾਂਗੇ। ਸਿਆਣਿਆਂ ਦੀ ਇੱਕ ਕਹਾਵਤ ਹੈ ਨਾ, ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜੇ ਆਉਂਦਾ। ਜੇ ਖਰਬੂਜਾ ਚੰਗਾ ਹੋਵੇ ਉਹਦੇ ਕੋਲ ਖਰਬੂਜਾ ਕਹਿੰਦੇ ਉਹ ਵੀ ਫਿਰ ਰੰਗ ਫੜਿਆ ਆਉਂਦਾ। ਜੇ ਅਸੀਂ ਪਰਮਾਤਮਾ ਦੇ ਗੁਰੂ ਦੇ ਨਾਲ ਜੁੜਾਂਗੇ, ਗੁਰੂ ਵਰਗੇ ਸ਼ਬਦਾਂ ਨੂੰ ਸੁਣਾਂਗੇ, ਕਹਿੰਦੇ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਤੇ ਕਰੀਏ। ਉਹਨਾਂ ਵਰਗੇ ਬਣ ਤੇ ਸਕਦੇ ਨਹੀਂ, ਪਰ ਕਹਿੰਦੇ ਉਹਨਾਂ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਤੇ ਕਰੀਏ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਉਹ ਪਤਿਤ ਬੰਦਿਆਂ ਨੂੰ ਵੀ ਪਵਿੱਤਰ ਕਰਤਾ। ਪਤਿਤ ਕਿਹੜੇ ਸੀ ਜੀ? ਗਨਕਾ ਪਤਿਤ ਸੀ, ਉਹਨੂੰ ਸੰਸਾਰ ਤੋਂ ਭਵ ਸਾਗਰ ਤੋਂ ਪਾਰ ਕਰਤਾ। ਤੇ ਅਜਾਮਲ ਪਾਪੀ ਜੱਗ ਜਾਣੈ, ਨਿਮਖ ਮਾਹੇ ਨਿਸਤਾਰਾ। ਜਿਹੜਾ ਅਜਾਮਲ ਸੀ ਉਹਨੂੰ ਲੋਕ ਪਾਪੀ ਕਹਿਣ ਲੱਗੇ ਸੀ, ਕਿਉਂਕਿ ਮਾੜਿਆਂ ਕੰਮਾਂ 'ਚ ਖੱਚਤ ਹੋ ਗਿਆ ਸੀ। ਪਰ ਕਹਿੰਦੇ ਉਹਨੇ ਆਪਣੇ ਪੁੱਤ ਦਾ ਨਾਂ ਰੱਖਿਆ, ਆਪਣੇ ਪੁੱਤ ਦਾ ਨਾਂ ਰੱਖਿਆ ਪਰਮਾਤਮਾ ਦੇ ਨਾਮ ਤੇ। ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਤੇ ਨਾਂ ਰੱਖਤਾ, ਸਾਰਾ ਦਿਨ ਉਹਨੂੰ ਯਾਦ ਕਰਦਾ, ਯਾਦ ਕਰਦਿਆਂ ਕਰਦਿਆਂ ਬਸ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਕਹਿੰਦੇ ਉਹਨੂੰ ਵੀ ਪਤਿਤ ਤੋਂ ਪਵਿੱਤਰ ਕਰਤਾ। ਕਹਿੰਦੇ ਉਹ ਢੋਵੈ ਢੋਰ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸਰਨਾ। ਹੁਣ ਰਵਿਦਾਸ ਭਗਤ ਦੀ ਗੱਲ ਕਰਦੇ ਆ ਗੁਰੂ ਰਾਮਦਾਸ ਮਹਾਰਾਜ, ਕਹਿੰਦੇ ਉਹ ਢੋਵੈ ਢੋਰ ਹਾਥ ਚਮ ਚਮਰੇ। ਕਹਿੰਦੇ ਜਿਹੜੇ ਭਗਤ ਰਵਿਦਾਸ ਜੀ ਸੀ, ਕਹਿੰਦੇ ਉਹ ਹਰ ਟਾਈਮ ਮਰੇ ਹੋਏ ਪਸ਼ੂ ਚੱਕਦੇ ਸੀ, ਕਦੇ ਬਨਾਰਸ ਦੇ ਇੱਧਰਲੇ ਪਾਸੇ, ਕਦੇ ਬਨਾਰਸ ਦੇ ਇੱਧਰਲੇ ਪਾਸੇ, ਤੇ ਫਿਰ ਜੁੱਤੀਆਂ ਗੰਢਦੇ ਸੀ। ਚਮਾਰਾਂ ਦੇ ਘਰ ਦਾ ਜਨਮ ਸੀ ਉਹਨਾਂ ਦਾ, ਇੱਥੇ ਲਿਖਿਆ ਗੁਰੂ ਸਾਹਿਬ ਨੇ ਚਮ ਚਮਰੇ, ਭਾਵ ਕਿ ਚਮਾਰਾਂ ਦੇ ਘਰ ਦਾ ਜਨਮ ਸੀ, ਹੱਥ ਵਿੱਚ ਚਮੜਾ ਹੀ ਰਹਿੰਦਾ ਸੀ ਸਾਰੀ ਦਿਨ।
ਕਹਿੰਦੇ ਕਦੇ ਮਰੇ ਹੋਏ ਪਸ਼ੂਆਂ ਨੂੰ ਚੱਕ ਲਿਆ, ਕਦੇ ਜੁੱਤੀਆਂ ਬਣਾਉਣ ਵਾਸਤੇ, ਹਰ ਟਾਈਮ ਚਮੜਾ ਹੀ ਰਹਿੰਦਾ ਸੀ ਹੱਥ 'ਚ, ਪਰ ਪ੍ਰਮਾਤਮਾ ਨੂੰ ਯਾਦ ਕਰਦੇ ਰਹਿੰਦੇ ਸੀ ਮਨੋਂ। ਪਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰ ਉਧਰਿਓ ਪਰਿਓ ਸਰਨਾ। ਕਹਿੰਦੇ ਜਦੋਂ ਗੁਰੂ ਦੀ ਸ਼ਰਨ 'ਚ ਆ ਗਿਆ, ਕਹਿੰਦੇ ਉਹਦੇ ਸਿਰ ਦੇ ਉੱਤੇ ਵੀ ਛਤਰ ਝੁਲਾਤਾ ਪ੍ਰਮਾਤਮਾ ਨੇ। ਪਰਮਾਤਮਾ ਕਿਹਦੀ ਕਿਹਦੀ ਗੱਲ ਕਰੀਏ ਜੀ, ਇੱਕ ਨਹੀਂ, ਇੱਥੇ ਤੇ ਲੱਖਾਂ ਕਰੋੜਾਂ ਪਾਪੀ ਜਿਹੜੇ ਸੀ ਉਹ ਪਰਮਾਤਮਾ ਦੇ ਦਰ ਤੇ ਪਹੁੰਚ ਕੇ ਉਹ ਪਰਮਾਤਮਾ ਦੇ ਦਰ ਤੋਂ ਸੁਰਖਰੂ ਹੋ ਕੇ ਚਲੇ ਗਏ। ਸਾਡੀ ਕੀ ਪਾਇਆ, ਅਸੀਂ ਵੀ ਤੇ ਤਰ ਸਕਦੇ ਹਾਂ, ਪਰ ਅਸੀਂ ਤਰਨ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਅਜੇ ਤੱਕ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹੁਣ ਇੱਥੇ ਸਾਡੇ ਵਰਗਿਆਂ ਦੀ ਗੱਲ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ ਕਿ ਪ੍ਰਮਾਤਮਾ ਜਿਹੜਾ ਉਹ ਦੀਨਾਂ ਤੇ ਦਇਆਲੂ ਹੈ। ਕੋਈ ਵੀ ਬੰਦਾ ਆਵੇ ਗੁਰੂ ਸਾਹਿਬ ਦੇ ਅੱਗੇ ਖੜ ਕੇ ਹੱਥ ਜੋੜ ਕੇ ਕਵੇ ਕਿ ਸੱਚੇ ਪਾਤਸ਼ਾਹ ਮੇਰੇ ਤੋਂ ਜਿੰਨੀਆਂ ਗਲਤੀਆਂ ਹੋਈਆਂ ਸੀ ਹੋ ਗਈਆਂ ਹੁਣ ਤੱਕ, ਪਰ ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ। ਜਦੋਂ ਅਸੀਂ ਇਸ ਤਰ੍ਹਾਂ ਭੁੱਲ ਬਖਸ਼ਾਵਾਂਗੇ ਕਿ ਅੱਗੇ ਤੋਂ ਗਲਤੀ ਨਹੀਂ ਕਰਾਂਗਾ, ਫਿਰ ਗੁਰੂ ਸਾਹਿਬ ਉਹਦੇ ਤੇ ਮਿਹਰ ਭਰਿਆ ਹੱਥ ਰੱਖ ਦਿੰਦੇ ਆ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਉਹ ਤੇ ਸਾਰਿਆਂ ਨੂੰ ਤਾਰਨ ਦੀ ਸਮਰੱਥਾ ਰੱਖਦੇ ਆ। ਹਮ ਪਾਪੀ ਰਾਖ ਪਪਨਾ, ਕਿ ਸਾਡੇ ਵਰਗੇ ਪਾਪੀਆਂ ਨੂੰ ਵੀ ਉਹ ਇਸ ਸੰਸਾਰ ਤੋਂ, ਇਸ ਭਵ ਸਾਗਰ ਤੋਂ ਤਾਰ ਦਿੰਦੇ ਐ, ਕਿਉਂਕਿ ਉਹਨਾਂ ਕੋਲ ਪਾਵਰ ਹੈ। ਜਿਹਦੇ ਕੋਲ ਪਾਵਰ ਹੁੰਦੀ ਹੈ ਨਾ, ਉਹੀ ਕੁਝ ਕਰ ਸਕਦਾ ਨਾ। ਜੇ ਹੁਣ ਸਾਡੇ ਕੋਲ ਪਾਵਰ ਹੈ ਨਹੀਂ, ਅਸੀਂ ਕਹੀਏ ਜਾ ਕੇ ਕਿ ਆਹ ਕੰਮ ਕਰ ਦਿਓ, ਅਗਲਾ ਕਹਿੰਦਾ ਤੇਰੇ ਕੋਲ ਪਾਵਰ ਤੇ ਹੈ ਨਹੀਂ। ਪਰ ਪਰਮਾਤਮਾ ਕੋਲੇ ਹਰ ਇੱਕ ਚੀਜ਼ ਦੀ ਪਾਵਰ ਹੈ। ਉਹ ਪਤਿਤਾਂ ਨੂੰ ਉੱਚਾ ਵੀ ਕਰ ਸਕਦਾ, ਪਵਿੱਤਰ ਵੀ ਕਰ ਸਕਦਾ ਹੈ, ਤੇ ਜਿਹੜੇ ਪਵਿੱਤਰ ਹੋ ਕੇ ਮਾੜਿਆਂ ਕੰਮਾਂ 'ਚ ਪੈ ਜਾਣ, ਕਹਿੰਦੇ ਉਹਨਾਂ ਨੂੰ ਫਿਰ ਖਤਮ ਵੀ ਕਰ ਸਕਦਾ ਪ੍ਰਮਾਤਮਾ, ਕਿ ਉਹ ਉਹਨਾਂ ਦੇ ਪ੍ਰਮਾਤਮਾ ਦੇ ਕੋਲ ਇਹ ਸਾਰਾ ਕੁਝ ਪ੍ਰਮਾਤਮਾ ਦੇ ਹੱਥ ਵੱਸ ਹੈ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹਰ ਦਾਸਨ ਦਾਸ ਦਾਸ ਹਮ ਕਹੀਓ, ਜਨ ਨਾਨਕ ਦਾਸ ਦਸੰਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਸੱਚੇ ਪਾਤਸ਼ਾਹ ਅਸੀਂ ਤੇ ਤੇਰੇ ਦਾਸਾਂ ਦੇ ਦਾਸਾਂ ਦੇ ਦਾਸਾਂ ਦੇ ਵੀ ਦਾਸ ਬਣਨ ਨੂੰ ਤਿਆਰ ਹਾਂ, ਪਰ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ 'ਚ ਰੱਖ ਲਿਓ। ਗੁਰੂ ਰਾਮਦਾਸ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਸਮਝਾਉਣਾ ਤੇ ਸਾਨੂੰ ਚਾਹੁੰਦੇ ਆ ਨਾ। ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ ਹੈ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਬਖਸ਼ਿਸ਼ ਹੈ। ਤੇ ਇੱਕ ਸਮਾਂ ਸੀ ਉਹਨਾਂ ਦੇ ਘਰ ਪ੍ਰਸ਼ਾਦਾ ਨਹੀਂ ਪੱਕਦਾ ਸੀ, ਪਰ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਕਿ ਉਹਨਾਂ ਦੀ ਅੱਜ ਸਭ ਤੋਂ ਵੱਡੀ ਰਸੋਈ ਸੰਸਾਰ ਭਰ ਦੇ ਵਿੱਚ ਜਿਹੜੀ ਰਸੋਈ ਆ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੀ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਮ ਦਾਸਨ ਦਾਸ ਦਾਸ ਹਮ ਕਰੀਓ, ਜਨ ਨਾਨਕ ਦਾਸ ਦਸੰਨਾ। ਕਹਿੰਦੇ ਸੱਚੇ ਪਾਤਸ਼ਾਹ ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦੇ ਦਾਸਾਂ ਦੇ ਵੀ ਦਾਸ ਬਣਾ ਲਿਓ, ਮੈਂ ਤੇ ਉੱਥੇ ਰਹਿ ਕੇ ਵੀ ਖੁਸ਼ ਹਾਂ। ਅਸੀਂ ਆਪਣੇ ਆਪ ਨੂੰ ਕਹਿੰਦੇ ਆ ਮੈਨੂੰ ਉੱਚੀ ਥਾਂ ਤੇ ਬਿਠਾਓ ਜੀ। ਗੁਰੂ ਰਾਮਦਾਸ ਮਹਾਰਾਜ ਦੇ ਕਿੰਨੀ ਨਿਮਰਤਾ ਹੈ। ਜਿੱਦੇ ਅਸੀਂ ਨਿਮਰਤਾ ਚ ਆ ਗਏ ਨਾ, ਨਿਮਰਤਾ ਜਿਹੜੀ ਹੈ ਇਹ ਸਿੱਖ ਦਾ ਗਹਿਣਾ ਹੋਣੀ ਚਾਹੀਦੀ ਹੈ। ਗਰੀਬੀ ਗਦਾ ਹਮਾਰੀ, ਕਹਿੰਦੇ ਗਰੀਬੀ ਮਨ ਦੀ ਗਰੀਬੀ ਹੋਣੀ ਚਾਹੀਦੀ ਹੈ। ਜੇ ਬੰਦੇ ਕੋਲ ਮਨ ਦੀ ਗਰੀਬੀ ਹੈ ਤਾਂ ਕਹਿੰਦੇ ਐ ਸਮਝ ਲਓ ਉਹਦੇ ਹੱਥ 'ਚ ਗਦਾ ਫੜਿਆ ਹੋਇਆ। ਪਰ ਗੁਰੂ ਰਾਮਦਾਸ ਮਹਾਰਾਜ ਦੇ ਅੰਦਰ ਕਿੰਨੀ ਨਿਮਰਤਾ ਸੀ। ਪ੍ਰਭ ਦੀਨ ਦਇਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹਰ ਦਾਸਨ ਦਾਸ ਦਾਸ ਹਮ ਕਰਿਓ, ਜਨ ਨਾਨਕ ਦਾਸ ਦਾਸੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।